ਗੁਰਦਾਸਪੁਰ ਦੇ ਕਸਬਾ ਕਾਦੀਆਂ 'ਚ ਮੁਸਲਿਮ ਅਹਿਮਦੀਆ ਜਮਾਤ ਵੱਲੋਂ ਕਰਵਾਏ ਗਏ ਇੱਕ ਸੌ ਪੱਚੀਵੇਂ ਸਾਲਾਨਾ ਜਲਸੇ ਦੌਰਾਨ ਸਰਵ ਧਰਮ ਸੰਮੇਲਨ ਕਰਵਾਇਆ ਗਿਆ। ਇਸ ਸੰਮੇਲਨ 'ਚ ਵੱਖ-ਵੱਖ ਸੂਬਿਆਂ ਤੋਂ ਆਏ ਵੱਖ-ਵੱਖ ਧਰਮ ਗੁਰੂਆਂ ਨੇ ਹਿੱਸਾ ਲਿਆ। ਸਰਵ ਧਰਮ ਸੰਮੇਲਨ 'ਚ ਪਹੁੰਚੀਆਂ ਸ਼ਖਸੀਅਤਾਂ ਨੇ ਹਰ ਧਰਮ ਨੂੰ ਇੱਕ ਬਰਾਬਰ ਦੱਸ ਕੇ ਲੋਕਾਂ ਨੂੰ ਹਰ ਧਰਮ ਦੀ ਇੱਜ਼ਤ ਕਰਨ ਦਾ ਸੰਦੇਸ਼ ਦਿੱਤਾ।
इस प्लेटफॉर्म से हम सबको बताना चाहते हैं कि सारे धर्म के लोग इकट्ठा होके दुनिया भर में प्रेम बांट सकते हैं। मजहब अलग अलग हों, लेकिन इंसानियत के खातिर हम लोग इकट्ठा होकर हर जगह प्रेम बांट सकते हैं। तो ये एक हमारा अमली जामा है।
बेशक हिंदू धर्म हो, इस्लाम धर्म हो, क्रिश्चियंस हो, बुद्धिज्म हो, हर एक धर्म के पैरोकार आके यहाँ अपने धर्म की अच्छाइयाँ बयान करते हैं और सबको पता चलता है कि सारे धर्मों का जो लुब्बे लुबाब है, मेन मकसद यही है कि मानवता की सेवा करना।
ਇਸ ਸੰਮੇਲਨ 'ਚ ਧਾਰਮਿਕ ਜਥੇਬੰਦੀਆਂ ਦੇ ਨਾਲ-ਨਾਲ ਕਈ ਰਾਜਨੀਤਿਕ ਪਾਰਟੀਆਂ ਦੇ ਨੇਤਾਵਾਂ ਨੇ ਵੀ ਸ਼ਿਰਕਤ ਕੀਤੀ।
ਕਿ ਸਾਰਿਆਂ ਨਾਲ ਪਿਆਰ ਤੇ ਨਫ਼ਰਤ ਕਿਸੇ ਨਾਲ ਨਹੀਂ। ਮੈਂ ਸਮਝਦਾ ਕਿ ਇਹ ਸਲੋਗਨ ਸਾਰੇ ਮਜਹਬਾਂ ਨੂੰ ਧਾਰਨ ਕਰਨਾ ਚਾਹੀਦਾ ਆ, ਤਾਂ ਕਿ ਇਹ ਇਹਦੇ ਤਹਿਤ ਸਾਰੇ ਮਜਹਬ ਇਸ ਗੱਲ ਨੂੰ ਮਹਿਸੂਸ ਕਰਨ ਤੇ ਜੋ ਤੀਸਰੀ ਜੰਗ ਦੀਆਂ ਸੰਭਾਵਨਾਵਾਂ ਬਣ ਰਹੀਆਂ ਨੇ, ਉਹਨਾਂ ਨੂੰ ਰੋਕਿਆ ਜਾ ਸਕੇ।
ਸੰਮੇਲਨ 'ਚ ਆਏ ਲੋਕਾਂ ਨੇ ਬੜੇ ਹੀ ਪਿਆਰ ਨਾਲ ਦੇਸ਼ ਵਿਦੇਸ਼ ਤੋਂ ਆਏ ਧਰਮ ਗੁਰੂਆਂ ਦੇ ਵਿਚਾਰ ਸੁਣੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।